ਉਧਰ ਕਿੰਗ ਛੇੜ ਲਿਆ, ਕਿੰਗ ਛੇੜ ਲਿਆ, ਉਧਰ ਕਿੰਗ ਛੇੜ ਲਿਆ, ਕਿੰਗ ਛੇੜ ਲਿਆ, ਕਿੰਗ ਕਾਹਦਾ, ਭਰਿੰਡ ਛੇੜ ਲਿਆ।
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਸਨੀ ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਆਪਣੇ ਇਸ YouTube channel king kabaddi ਤੇ। ਦੋਸਤੋ, ਮਿਤੀ 26 ਫਰਵਰੀ 2024 ਨੂੰ ਬਹੁਤ ਵੱਡਾ ਕਬੱਡੀ ਕੱਪ ਕਰਾਇਆ ਜਾ ਰਿਹਾ ਪਿੰਡ ਕੈਲੇ ਕਲਾਂ ਗੁਰਦਾਸਪੁਰ ਦੇ ਵਿੱਚ। ਤੇ ਦੋਸਤੋ, ਇਸ ਟੂਰਨਾਮੈਂਟ ਉੱਤੇ ਚਾਰ ਇੰਟਰਨੈਸ਼ਨਲ ਕਲੱਬਾਂ ਦੇ ਮੈਚ ਕਰਵਾਏ ਜਾਣਗੇ ਤੇ ਫਸਟ ਪ੍ਰਾਈਜ਼ ਹੋਵੇਗਾ 1,11,000 ਰੁਪਈਆ ਅਤੇ ਸੈਕੰਡ ਪ੍ਰਾਈਜ਼ ਹੋਵੇਗਾ 91,000 ਰੁਪਈਆ ਅਤੇ ਤੀਸਰਾ ਤੇ ਚੌਥਾ ਇਨਾਮ ਹੋਵੇਗਾ 80-80 ਹਜ਼ਾਰ ਰੁਪਈਆ। ਅਤੇ ਦੋਸਤੋ, ਬੈਸਟ ਰੇਡਰ ਤੇ ਜਾਫੀ ਨੂੰ ਮੋਡੀਫਾਈ ਤਿਆਰ ਕੀਤੇ ਹੋਏ ਫੋਰਡ 3600 ਟਰੈਕਟਰ ਦਿੱਤੇ ਜਾਣਗੇ। ਤੇ ਦੋਸਤੋ, ਇਸ ਕਬੱਡੀ ਕੱਪ ਉੱਤੇ ਇਲਾਕੇ ਦੇ ਖਿਡਾਰੀਆਂ ਨੂੰ NRI ਵੀਰਾਂ ਵੱਲੋਂ ਟਰੈਕਟਰ ਨਾਲ ਸਨਮਾਨਿਤ ਕੀਤਾ ਜਾਵੇਗਾ। ਤੇ ਬਾਕੀ ਦੋਸਤੋ, ਬਹੁਤ ਵਧੀਆ ਕਬੱਡੀ ਕੱਪ ਹੋਵੇਗਾ ਇਹ ਤੇ ਲਾਈਵ ਚੱਲੇਗਾ kabaddi365.com ਦੇ ਅਫੀਸ਼ੀਅਲੀ YouTube channel ਦੇ ਉੱਤੇ। ਸੋ ਦੋਸਤੋ, ਇਹ ਸੀ ਕੁਝ ਕੈਲੇ ਕਲਾਂ ਦੇ ਕਬੱਡੀ ਕੱਪ ਬਾਰੇ ਜਾਣਕਾਰੀ।